ਅੱਜ ਦੀ ਜਿਹੜੀ ਵੀਡੀਓ ਬਣਾਈ ਆ, ਫਾਰਮ ਚੋਂ ਬਣਾਈ ਆ ਬਾਈ। ਫਾਰਮ 'ਚ ਬਾਈ ਕੋਲੇ ਸਾਰੇ ਐਨੀਮਲ ਆ ਜਿਹੜੇ, ਸਾਰੇ ਪਸ਼ੂ ਬਾਈ ਨੇ ਵਿਕਾਊ ਕਰਤੇ। ਜਿਵੇਂ ਵੱਛੀ ਆ ਬਾਈ, ਛੋਟੀ ਉਮਰ ਹੈ ਜੀ, ਚਾਰ ਕੁ ਮਹੀਨੇ ਦੀ ਬਈ, ਚਾਰ ਮਹੀਨਿਆਂ ਦੀ ਉਮਰ ਆ।
ਹਾਂ ਬਾਈ।
ਮੁੱਲ ਬਾਈ ਕਹਿੰਦਾ ਜਮਾ ਜਾਇਜ਼ ਰੱਖਾਂਗੇ। ਮੈਜਿਕ ਸੀਮਨ ਦੀ ਆ। ਪਿੰਡ ਘੰਡਾ ਬੰਨਾ, ਜ਼ਿਲ੍ਹਾ ਬਠਿੰਡਾ, ਤਹਿਸੀਲ ਫੂਲ। ਮੋਬਾਈਲ ਨੰਬਰ ਬੋਲੋ ਜੀ।
ਅਠਾਨਵੇਂ ਸੱਤ ਸੌ ਉਨਾਨਵੇਂ ਪਚਵੰਜਾ ਛੇ ਸੌ ਪੰਦਰਾਂ।
ਠੀਕ ਆ ਬਾਈ, ਇੱਕ ਵਾਰੀ ਹੋਰ ਬੋਲ ਦਿਓ।
ਅਠਾਨਵੇਂ ਸੱਤ ਸੌ ਉਨਾਨਵੇਂ ਪਚਵੰਜਾ ਛੇ ਸੌ ਪੰਦਰਾਂ।
ਠੀਕ ਆ। ਨੇੜੇ ਪਿੰਡ ਭਦੌੜ, ਢਵਾਲੀ ਹਨਾ, ਇਹ ਰਹਿ ਜਾਂਦੇ ਆ।
ਭਦੌੜ ਸਿੰਘ, ਹਾਂ ਬਾਈ, ਆਹ ਧਾਰਾਂ ਵਾਲੀ ਵੀ ਵਿਕਾਊ ਆ ਬਾਈ।
ਹਾਂ, ਅੱਗੇ ਬਾਈ ਨੂੰ ਗਾਵਾਂ ਦਿਖਾਉਂਦੇ ਆ। ਬਾਈ ਕੋਲੇ ਗਾਵਾਂ ਬਹੁਤ ਚੰਗੀਆਂ। ਆਹ ਮਸ਼ੀਨ ਵੀ ਵਿਕਾਊ ਆ ਬਾਈ, ਚਵਾਈ ਵਾਲੀ ਮਸ਼ੀਨ ਹੈਗੀ, ਚੰਗੀ ਕੰਪਨੀ ਦੀ ਆ। ਸਾਰੀ ਫਿਟਿੰਗ ਫੂਟਿੰਗ ਬਾਈ ਕਹਿੰਦਾ ਨਾਲ ਹੀ ਦੇ ਦਾਂਗੇ, ਕੋਈ ਚੱਕਰ ਨਹੀਂ। ਜਰਸੀ ਦੇਖੋ ਨਗੀਨਾ। ਇਹ ਕਦੋਂ ਸੂਈ ਆ ਬਾਈ?
ਕੱਲ ਸ਼ਾਮ ਨੂੰ ਸੂਈ ਆ ਬਾਈ।
ਕੱਲ ਸ਼ਾਮ ਨੂੰ ਸੂਈ ਆ। ਲੇਵਾ ਲੂਵਾ ਬਹੁਤ ਆ ਨਾ।
ਲੇਵਾ ਲੂਆ ਬਹੁਤ ਆ ਬਾਈ।
ਹੂੰ ਮੁੱਲ ਬਾਈ ਕਹਿੰਦਾ ਜਾਇਜ਼ ਹੀ ਰੱਖਾਂਗੇ, ਬਾਹਲੇ ਮੁੱਲ ਨਹੀਂ ਕਰਦੇ। ਫਾਰਮ ਦੀਆਂ ਵਹਿੜਾਂ ਨੇ, ਸਾਰਾ ਕੁਝ ਹੀ ਬਾਈ ਨੇ ਵਿਕਾਊ ਕਰਿਆ ਹੈਗਾ। ਲੇਵਾ ਲੂਵਾ ਦੇਖੋ, ਇੱਕ ਨੰਬਰ ਆ।
ਬੌਂਡ ਸੀਮਨ ਦੀ ਆ ਬਾਈ ਆਪ।
ਤੇ ਆਹ ਵਹਿੜ ਟੋਕੜ ਗੱਭਣ ਆ ਗਿਆ।
ਇਹ ਇਹ ਟੋਕੜ ਗੱਭਣਾ ਬਾਈ, ਸੱਤਵਾਂ ਆ, ਪੱਚੀ ਨੂੰ ਅੱਠਵਾਂ ਲੱਗ ਜੂ ਇਹਨੂੰ।
ਤੇ ਆਹ ਵਹਿੜ ਬਾਈ, ਇਹ ਅੱਠ ਮਹੀਨਿਆਂ ਦੀ ਗੱਭਣ।
ਇਹ ਅੱਠ ਸੱਤ ਅੱਠ ਮਹੀਨੇ ਦੀ ਗੱਭਣਾ ਬਾਈ।
ਠੀਕ ਆ ਬਾਈ। ਆਹ ਵਹਿੜ ਇਹ ਵੀ ਤੋਕੜ ਗੱਭਣ।
ਇਹ ਪੰਤਾਲੀ ਦਿਨਾਂ ਦੀ ਗੱਭਣਾ ਬਾਈ ਤੇ ਸੋਲਾਂ ਕਿਲੋ ਦੁੱਧ ਆ ਨੇੜ।
ਹੂੰ ਤੇ ਆਹ ਵਹਿੜ ਬਾਈ?
ਇਹ ਸਾਢੇ ਤਿੰਨ ਮਹੀਨੇ ਦੀ ਗੱਭਣਾ ਬਾਈ, ਦੁੱਧੋਂ ਡਰਾਈ ਆ।
ਠੀਕ ਆ ਬਾਈ। ਨਗ ਬਾਈ ਕੋਲੇ ਕਈ ਆ ਬਾਈ, ਸਾਰਾ ਫਾਰਮ ਆ ਸੈੱਟ ਦਾ ਜਿਹੜਾ ਬਾਈ ਕੋਲੇ ਆਦੇ ਪਾਇਆ ਵਾ। ਵਧੀਆ ਫਾਰਮ ਆ ਬਾਈ ਦਾ, ਸਾਰੇ ਪਸ਼ੂ ਬਾਈ ਨੇ ਵਿਕਾਊ ਕਰੇ ਆ। ਤੇ ਬਾਈ ਨਾਲ ਸੰਪਰਕ ਕਰ ਲਿਓ ਬਾਈ, ਆ ਕੇ ਕੋਈ ਵੀ ਜਾਨਵਰ ਆ ਜਿਹੜਾ ਖਰੀਦ ਲਿਓ ਬਾਈ। ਧੰਨਵਾਦ।